ਬੜਾ ਆਪਣੇ ਆਪ 'ਚ ਇੱਕ ਖੁਸ਼ੀ ਫੀਲ ਹੋ ਰਹੀ ਹੈ ਕਿ ਉਸ ਪ੍ਰਭੂ ਨੇ ਇੰਨਾ ਵਧੀਆ ਮੌਕਾ ਦਿੱਤਾ ਹੈ।
ਸੁੱਖਣਾ ਸੁੱਖੀ ਸੀਗੀ ਕਿ ਮਾਲਕ ਕੋਈ ਚੀਜ਼ ਦੇਵੇ, ਮਾਲਕ ਨੇ ਬੇਟੀ ਦਿੱਤੀ ਹੈ ਤੇ ਬੇਟੀ ਦੇ ਅਸੀਂ ਬੇਟੀ ਨੂੰ ਬਣਾ ਰਹੇ ਹਾਂ।
ਲੋਕਾਂ ਦਾ ਉਲਾਸ ਉਤਸ਼ਾਹ ਦੇਖ ਕੇ ਹੋਰ ਜ਼ਿਆਦਾ ਆਨੰਦ ਆ ਰਿਹਾ।
ਨਾ ਸੁੱਖਦੇ ਆ, ਉਹ ਪੂਰੀ ਹੁੰਦੀ ਹੈ ਤੇ ਇਸ ਕਰਕੇ ਸਵੇਰ ਸ਼ਾਮ ਮੱਥਾ ਟਿਕਾਣ ਆਉਂਦੇ ਆ।
ਮੇਰਾ ਨਾਮ ਜਤਿੰਦਰ ਕੁਮਾਰ।
ਹਾਂਜੀ, ਕੀ ਕਹਿਣਾ ਚਾਹੋਗੇ, ਬੇਟੇ ਨੂੰ ਲੰਗੂਰ ਬਣਾ ਕੇ ਲੈ ਕੇ ਆਏ ਹੋ ਅੱਜ?
ਬੜਾ ਆਪਣੇ ਆਪ 'ਚ ਇੱਕ ਖੁਸ਼ੀ ਫੀਲ ਹੋ ਰਹੀ ਹੈ ਕਿ ਉਸ ਪ੍ਰਭੂ ਨੇ ਇੰਨਾ ਵਧੀਆ ਮੌਕਾ ਦਿੱਤਾ ਹੈ ਤੇ ਇਹ ਰਸ਼ ਦੇਖ ਕੇ, ਲੋਕਾਂ ਦਾ ਉਲਾਸ ਉਤਸ਼ਾਹ ਦੇਖ ਕੇ ਹੋਰ ਜ਼ਿਆਦਾ ਆਨੰਦ ਆ ਰਿਹਾ ਕਿ ਠੀਕ ਹੈ, ਉਹਦੇ ਚਰਨਾਂ 'ਚ ਉਮੜ ਕੇ ਆ ਰਹੀ ਭੀੜ ਦੂਰੋਂ ਦੂਰੋਂ, ਬੜਾ ਹੀ ਆਨੰਦ ਹੈ।
ਜੀ ਮੈਡਮ, ਕਿੱਥੋਂ ਆਏ ਜੀ ਤੁਸੀਂ?
ਟਾਂਡੇ ਤੋਂ।
ਕੀ ਨਾਮ ਜੀ?
ਨੀਤੂ।
ਕਿੰਨੀ ਵਾਰੀ ਹੋ ਗਿਆ ਬਣਾਉਂਦੇ ਬੱਚੇ ਨੂੰ?
ਦੋ ਸਾਲ। ਦੋ, ਹਾਂਜੀ, ਜੋੜੀ ਨੂੰ ਬਣਾ ਲਾ ਹੁਣ।
ਕੀ ਆਪਣਾ ਮੰਨਤ ਹੈ ਕੀ ਕੋਈ?
ਮਤਲਬ ਪਹਿਲੇ ਵੱਡੇ ਮੁੰਡੇ ਦੀ ਕੀਤੀ ਸੀਗੀ, ਹੁਣ ਦੋਨਾਂ ਦੀ ਇਕੱਠੇ ਸੁੱਖਣ ਲਾਣੀ ਆ।
ਮੰਨਤ ਮੰਗੀ ਸੀ ਕੋਈ?
ਹਾਂਜੀ।
ਵੀਨਾ ਰਾਣੀ, ਲੋਹਗੜ੍ਹ ਚੌਂਕ ਦੇ।
ਕੀ ਇਤਿਹਾਸ ਹੈਗਾ ਜੇ ਜਿਹੜਾ ਲੋਕ ਲੰਗੂਰ ਬਣਦੇ ਬੱਚਿਆਂ ਨੂੰ ਬਣਾਉਂਦੇ ਆ?
ਉਹ ਲਗਾਉਂਦੇ ਆ, ਮਤਲਬ ਸੁਖਨਾ ਸੁੱਖਦੇ ਆ, ਉਹ ਪੂਰੀ ਹੁੰਦੀ ਹੈ ਤੇ ਇਸ ਕਰਕੇ ਸਵੇਰ ਸ਼ਾਮ ਮੱਥਾ ਟਿਕਾਣ ਆਉਂਦੇ ਆ, ਪੂਰੀ ਹੋ ਜਾਂਦੀ ਤੇ ਤਦ ਕਰਕੇ।
ਤੇ ਲੰਗੂਰ ਬਣਾਉਂਦੇ ਇਹਨਾਂ ਦੇ ਅੱਗੋਂ ਜਿਹੜੇ ਦਿਨ ਕੱਟਣੇ ਹੁੰਦੇ, ਕਾਫੀ ਕਹਿੰਦੇ ਕਠਿਨਾਈ ਵਾਲੇ।
ਹਾਂਜੀ, ਪਿਆਜ਼ ਥੋਮ ਕੁਛ ਨਹੀਂ ਖਾਣਾ, ਬਸ ਆਲੂ ਨਾਲ ਰੋਟੀ ਖਾਣੀ। ਹਾਂਜੀ, ਵਰਤ ਵਾਲਾ ਹਿਸਾਬ ਹੈ। ਹਾਂ, ਪੂਰੀ ਹੁੰਦੀ ਹੈ। ਇਹ ਪੁਰਾਣਾ ਬੜਾ ਹੋਇਆ, ਹੁਣ ਮੈਨੂੰ ਇਹ ਨਹੀਂ ਉਮਰ ਦਾ ਪਤਾ ਕਿੰਨੇ ਸਾਲ ਹੈ, ਮੈਂ ਤੇ ਛੋਟੀ ਹੁੰਦੀ ਆਂਦੀ ਰਹੀ ਹੈ।
ਨਾਮ ਜੀ ਰਾਹੁਲ ਜੀ।
ਤੇ ਤੁਸੀਂ ਆਪਣੇ ਬੇਟੇ ਨੂੰ ਬਣਾ ਕੇ ਲੈ ਕੇ ਆਏ ਹੋ?
ਹਾਂਜੀ, ਬਿਲਕੁਲ ਜੀ।
ਕਿੰਨੇ ਸਾਲਾਂ ਤੋਂ ਬਣਾ ਰਹੇ?
ਪੰਜ ਸਾਲ ਭਾਈ, ਪੰਜ ਸਾਲ ਹੋ ਚੱਲੇ ਜੀ ਸਰ ਬਣਾ ਰਹੇ ਇਹਨੂੰ। ਸੁੱਖਣਾ ਸੁੱਖੀ ਸੀਗੀ ਕਿ ਮਾਲਕ ਕੁਝ ਜੀ ਦੇਵੇ, ਮਾਲਕ ਨੇ ਬੇਟੀ ਦਿੱਤੀ ਹੈ ਤੇ ਬੇਟੀ ਦੇ ਅਸੀਂ ਬੇਟੀ ਨੂੰ ਬਣਾ ਰਹੇ ਹਾਂ ਜੀ। ਬੇਟੀਆਂ ਸਰ ਵੇਖੋ, ਕੋਈ ਵੀ ਬੇਟੀ ਕ- ਬੇਟੇ ਤੋਂ ਘੱਟ ਨਹੀਂ ਹੁੰਦੀ, ਠੀਕ ਹੈ ਜੀ। ਜਿੰਨਾ ਬੇਟਾ ਜ- ਜ਼ਰੂਰੀ ਆ, ਬੇਟੀ ਵੀ ਜ਼ਰੂਰੀ ਆ ਜੀ। ਹਰ ਇੱਕ ਚੀਜ਼ ਲਈ ਬੇਟੀ ਅੱਗੇ ਆ, ਇਸ ਕਰਕੇ ਬੇਟੀ ਨੂੰ ਅਸੀਂ ਬਣਾ ਰਹੇ ਆ ਕਿ ਵੀ ਸਾਡੀ ਮਨ ਦੀ ਖੁਸ਼ੀ ਆ ਕਿ ਅਸੀਂ ਬੇਟੀ ਨੂੰ ਬਣਾ ਰਹੇ ਆ ਜੀ।
ਸਾਲ ਹੋ ਗਏ, ਪ੍ਰਭੂ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਆ। ਮਾਲਕ ਨੇ ਜੋ ਵੀ ਦਿੱਤਾ ਤਿਲ ਫਿਲ, ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈਗਾ ਜੀ ਅੱਜ ਕੱਲ, ਜੋ ਵੀ ਆ ਮਾਲਕ ਦਾ ਦਿੱਤਾ ਪ੍ਰਭੂ ਦਾ। ਜੈ ਸ਼੍ਰੀ ਰਾਮ।
ਖੁਸ਼ੀ ਨਾ ਮੰਨਦੀ ਹੈ ਹਰ ਸਾਲ ਬਣਾਉਂਦੇ ਬੇਟੇ।
ਹਾਂਜੀ, ਹਰ ਸਾਲ ਬਣਾਉਂਦੇ, ਪੰਜ ਸਾਲ ਹੋ ਗਏ ਜੇ, ਆਹ ਛੇਵਾਂ ਸਾਲ ਲੱਗ ਗਿਆ ਜੇ ਬੇਟੀ ਨੂੰ ਬਣਾਉਂਦਿਆਂ। ਮਨੋਕਾਮਨਾ ਅਸੀਂ ਪੂਰੀ ਕੀਤੀ ਹੈ ਬਜਰੰਗ ਬਲੀ ਜੀ ਨੇ। ਜੈ ਸ਼੍ਰੀ ਰਾਮ।
ਲੱਗਦਾ ਬੱਚੇ ਨੂੰ ਲੰਗੂਰ ਬਣਾਉਣ ਤੋਂ ਬਾਅਦ ਮਾਂ ਪਿਓ ਦੀ ਕਾਫੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਦਸਾਂ ਦਿਨਾਂ ਦੇ ਵਿੱਚ ਕਈ ਚੀਜ਼ਾਂ ਦੀ ਪਾਲਣਾ ਕਰਨੀ ਪੈਂਦੀ ਹੈ।
ਹਾਂਜੀ, ਕਰਨੀ ਪੈਂਦੀ ਜੇ, ਸਭ ਕੁਝ ਕਰਨਾ ਪੈਂਦਾ ਹੈ, ਪਰ ਪ੍ਰਭੂ ਦੇ ਆਸਰੇ ਸਭ ਕੁਝ ਸਹੀ ਸਹੀ ਚੱਲਦਾ, ਬੜਾ ਵਧੀਆ।
ਹਰ ਵਾਰੀ ਲੈ ਕੇ ਆਉਂਦੇ ਹਾਂ ਇਹਨਾਂ ਨੂੰ। ਹਾਂਜੀ, ਵਧੀਆ ਲੈ ਕੇ ਆਉਣਾ ਚਾਹੀਦਾ ਵਾ। ਹਾਂਜੀ।
ਕੀ ਸੁਖਨਾ ਸੁੱਖੀ ਕੋਈ?
ਹਾਂਜੀ, ਸੁਖਣਾ ਸੁੱਖੀ ਦੀ।
ਕੀ ਕਦੋਂ ਦੀ ਸੁੱਖੀ?
ਆਹ ਹੋਇਆ ਦੋ ਕੁ ਸਾਲ ਹੋਏ ਸੀਗੇ ਉਦੋਂ ਸੀ।
ਕਿਵੇਂ ਲੱਗ ਰਿਹਾ, ਕਦੋਂ ਤੱਕ ਬਣਾ ਕੇ ਲੈ ਕੇ ਕਿੱਦਾਂ ਲੱਗਦਾ?
ਆਹ ਪੰਜ ਕੁ ਸਾਲ ਬਣਾਉਣਾ। ਹਾਂਜੀ, ਹਾਂਜੀ, ਹਾਂ, ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਵਧੀਆ ਲੱਗਦਾ ਨਵਰਾਤਰਿਆਂ ਦੇ?
ਹਾਂਜੀ।
ਤੇ ਨਾਲ ਲੱਗਦਾ ਬੱਚੇ ਦੇ।
ਨਾਲ ਨਾਲ ਮਾਂ ਪਿਓ ਨੂੰ ਵੀ ਇੱਕ ਪਾਲਣ ਕਰਨਾ ਪੈਂਦਾ ਵਾ।
ਹਾਂਜੀ ਹਾਂਜੀ, ਵਧੀਆ ਸਾਰੇ ਨਿਯਮਾਂ ਦਾ ਪਾਲਣ ਕਰਨਾ, ਖਾਣ ਪੀਣ ਤੇ ਬੜਾ, ਸੌਣ ਪੈਣ ਤੇ ਬੜਾ ਪਰਹੇਜ਼ ਕਰਨਾ ਪੈਂਦਾ ਵਾ ਫਿਰ। ਹਾਂਜੀ, ਬਹੁਤ ਖੁਸ਼ੀ ਜੀ ਮਹਾਰਾਜ, ਹਾਂਜੀ।